ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਮੌਸਮ ਦੇਖੋ ਕਿੰਨਾ ਸਾਫ਼ ਹੋ ਗਿਆ, ਰਾਤ ਦਾ ਐਨ ਬਿਲਕੁਲ ਕਲੀਅਰ, ਚੰਦ ਚਾਨਣੀ ਰਾਤ, ਕਿਤੇ ਕੋਈ ਬੱਦਲ ਨਹੀਂ, ਸਾਫ਼ ਪਿਆ ਮੌਸਮ। ਤੇ ਚੱਲੇ ਆਪਾਂ ਆਪਣੀ ਰੂਟੀਨ ਦੇ ਕੰਮਾਂ 'ਚ ਨਾ, ਡੇਲੀ ਰੂਟੀਨ ਆ ਜਿਹੜੀ ਆਪਣੀ। ਵਿਊ ਬਹੁਤ ਸੋਹਣਾ ਆ ਰਿਹਾ, ਚੰਦ ਐਨ ਪਿਆ। ਇਹ ਆਪਾਂ ਵਿਹੜੇ 'ਚ ਮੁਰਗੇ ਖੋਲਤੇ, ਇਹਨਾਂ ਦਾ ਵੀ ਦਾਣਾ ਜਿਹਾ ਰਲਾਉਣਾ, ਦਾਣਾ ਰਲਾਉਂਦਾ ਪਿਆ। ਲਓ ਜੀ, ਰਲਾਇਆ ਮੁਰਗਿਆਂ ਵਾਲਾ ਖਜਾ। ਜਦੋਂ ਲਿਆਂਦੀ ਸੀ ਫੀਡ ਫੂਡ, ਹੁਣ ਇਹਨਾਂ ਵਿੱਚ ਕਣਕ, ਚੌਲ, ਬਾਜਰਾ, ਫੀਡ, ਚਾਰ ਚੀਜ਼ਾਂ ਆਈਟਮਾਂ ਰਲਾਤੀਆਂ। ਹੁਣ ਵਧੀਆ ਲੰਘ ਜੂ ਟਾਈਮ ਇਹਨਾਂ ਦਾ। ਹੁਣ ਵੀ ਘਟਾ ਦੇਣੇ ਨੇ ਆਪਾਂ, ਵੇਚ ਦੇਣੇ ਨੇ ਵਿੱਚ ਛੇ ਸੱਤ, ਦਸ ਰੱਖਾਂਗੇ ਪੂਰੇ। ਰਲਾ ਕੇ ਇਹਨੂੰ ਪਾਈਏ ਫਿਰ। ਹੁਣ ਦੋ ਮਹੀਨੇ ਲੰਘ ਜਾਂਦੇ ਨੇ। ਇਹ ਥੋੜਾ ਹੀ ਪਾਉਣੇ ਨੇ, ਬਾਕੀ ਤਾਂ ਆਪਣੇ ਨੈਚੁਰਲ ਖੁੱਲੇ ਰਹਿੰਦੇ ਨੇ ਨਾ। ਚਲੋ ਊਂ ਥੋੜਾ ਬਾਟੇ 'ਚ ਪਾ ਕੇ ਰੱਖ ਦਿੰਦੇ ਆ, ਜੀ ਕਰਦਾ ਇਹ ਵੀ ਮਾਰ ਲੈਂਦੇ ਨੇ ਚਾਰ ਪੰਜ, ਨਹੀਂ ਤਾਂ ਆਪਣੇ ਤਾਂ ਖੁੱਲੇ ਹੀ ਰਹਿੰਦੇ ਨੇ। ਕਦੇ ਬਰਸਨ ਖਾ ਲਿਆ, ਕਦੇ ਕੁਛ ਖਾ ਲਿਆ ਉਹਨਾਂ ਨੇ, ਜਾਣੀ ਆਪਣਾ ਤਾਂ ਸਾਰਾ ਦਿਨ ਖੁੱਲੇ ਨੇ। ਚਲੋ ਠੀਕ ਆ ਜੀ, ਰਲਾਈਏ ਤੇ ਭਰੀਏ ਢੋਲੀ ਦੇ ਵਿੱਚ। ਗਡਾਈ ਹੋ ਗਈ ਪਿਆਜ਼ ਦੀ, ਨਾਲ ਚ ਫਿਰ ਗਿਆ, ਉਹ ਚ ਰਹਿ ਗਈ ਬਸ। ਹੁਣ ਤਾਂ ਆ ਵੀ ਸੋਹਣੇ ਹੋ ਗਏ ਇਹ ਚ, ਪਰ ਕਬਾੜ ਬਹੁਤ ਜੰਮਿਆ ਇਹਨਾਂ ਚ। ਨਾ ਹੁਣ ਇੱਕ ਵਾਰ ਗੁੱਡਿਆ, ਉਦੋਂ ਬਾਅਦ ਤਾਂ ਜਿਹੜਾ ਹੁੰਦਾ ਹੋਈ ਜਾਵੇ। ਆਹੀ ਆਹ ਪੋਜੀਸ਼ਨ ਤੇ ਆ ਗਏ, ਫੇਰ ਨਹੀਂ ਕੋਈ ਚੱਕਰ।
ਆ ਕਿਤੇ ਮਰਨਾ।
ਮੋਥਾ ਨਹੀਂ ਮਰਨਾ।
ਤਾਂ ਇਹ ਇੱਕ ਨੇ ਰਹਿਣਾ।
ਤਾਂ ਜਿਹੜੀ ਬੂਈ ਜੀ ਆ, ਇਹ ਚ ਮੋਥਾ ਨਹੀਂ, ਇਹ ਚ ਬੂਈ ਜੀ ਉਹ ਆ। ਆਹ ਤੇ ਬਰੀਕ ਬਰੀਕ ਬੂਈ, ਇਹਦੇ ਵਿੱਚ ਮਿਰਚਾਂ ਵੀ ਜੰਮੀਆਂ ਹੋਣਗੀਆਂ।
ਮਿਰਚਾਂ ਝੜੀਆਂ ਹੋਈਆਂ, ਪਰ ਕਿਹੜਾ ਮਿਰਚ ਊਂ ਤੋੜਨ ਨੂੰ ਹੋਈ ਆ ਕੋਈ ਐਡੀ ਝੜੀ ਉਹ ਆ ਵਿੱਚ ਉਹ। ਆਹ ਇਹਦਾ ਲਸਣ ਦੀ ਪੋਥੀ ਡਿੱਗ ਕੇ ਹੋਈ ਹੋਈ ਆ, ਆਪ ਇਹਦੇ ਨਾਲ ਕਿੰਨੀ ਸੋਹਣਾ ਹੋਇਆ ਖੜਾ। ਮੌਸਮ ਵਧੀਆ, ਪਛਵਾ ਚੱਲਦੀ ਆ ਠੰਡੀ ਠੰਡੀ। ਹੋ ਗਿਆ ਮੌਸਮ ਕਲੀਅਰ, ਠੰਡ ਲੱਗਦੀ ਆ ਅੱਜ ਤਾਂ ਸਵੇਰੇ ਸਵੇਰੇ ਫੁੱਲ ਠੰਡ ਸੀ। ਮੈਂ ਹੁਣ ਦਿਨੋਂ ਦਿਨ ਮੌਸਮ 'ਚ ਫਰਕ ਪਊ, ਦਿਨੋਂ ਦਿਨ ਰੰਗਾਂ 'ਚ ਫਰਕ ਪਊ ਕਣਕ ਦੇ। ਹਵਾ ਚੱਲਦੀ ਆ ਪੱਛਮ ਦੀ ਤੇਜ਼ ਆ। ਇੱਧਰ ਪਹਾੜੀ ਸਾਈਡ ਨੂੰ ਬੱਦਲ ਦੇ ਵੀ ਛੋਟੇ ਛੋਟੇ ਤਰਫੰਗੀਆਂ ਜਿਹੀਆਂ ਨਿਕਲਦੀਆਂ ਨੇ। ਉੱਦਾਂ ਮੌਸਮ ਬਿਲਕੁਲ ਸਾਫ਼ ਆ ਉੱਪਰੋਂ, ਪਰ ਆਹ ਸਾਈਡ ਤੇ ਥੱਲੇ ਨੂੰ ਨਾ ਰੋਪੜ ਸਾਈਡ ਨੂੰ ਬੱਦਲ ਜਿਹੇ ਬਣਦੇ ਨੇ, ਬੜੇ ਬੜੇ ਬੱਦਲ ਜਿਹੇ ਨਿਕਲਦੇ ਹੁੰਦੇ ਜਿਹੜੇ ਚਿੱਟੇ ਚਿੱਟੇ, ਉਹ ਬਣਦੇ ਨਜ਼ਰ ਆਉਂਦੇ ਨੇ। ਦੇਖੋ ਬਾਕੀ ਇਹ ਇੱਥੋਂ ਸ਼ੁਰੂ ਹੋ ਕੇ ਇੱਥੇ ਤੱਕ ਹਰਾ ਕੱਲ੍ਹ ਲੈ ਗਏ ਸੀਗੇ, ਕੱਲ੍ਹ ਨੂੰ ਵੱਢਾਂਗੇ। ਐਤਕੀ ਸਰ੍ਹੋਂ ਦਾ ਹੋਈ ਆ ਬਹੁਤ ਸੋਹਣਾ, ਜਿਹਦੇ ਜਿਹਦੇ ਸਰ੍ਹੋਂ ਸੀਗੀ, ਜਿਹੜੇ ਆਪਣੇ ਆ ਦੇਖੋ ਡਾਲ ਵਿੱਚ ਰਹਿ ਜਾਂਦੇ ਨੇ ਬਾਰਸਣ ਦੀਆਂ ਵੱਟਾਂ ਵੱਟਾਂ ਦੇ ਨਾ, ਬਹੁਤ ਸੋਹਣਾ ਵੀ ਪਿਆ ਹੋਇਆ ਪੂਰਾ ਐਨ ਟੋਪਾ। ਦੇਖੋ ਪਹੀ ਚ ਡਿੱਗੀ ਹੋਈ ਸੀ ਸਰ੍ਹੋਂ, ਦੱਸੋ ਇਹਨੂੰ ਕਿਹੜਾ ਕੋਈ ਪਾਣੀ ਲਾਇਆ ਰਿਓ ਪਾਇਆ, ਦੇਖੋ ਕਿੰਨੀ ਸੋਹਣੀ ਹੋਈ ਆ। ਆਹ ਦੇਖੋ ਦੂਜਾ ਇੱਕ ਡਾਲ ਆ, ਦੇਖੋ ਆਹ ਇੱਕ ਡਾਲ ਆ ਕਿੱਡਾ ਵਧੀਆ ਫੈਲ ਰਿਹਾ ਇਹ। ਆ ਤੋੜੀ ਗਏ ਸਾਗ ਸੂਗ ਨੂੰ ਆ ਡਾਲਾਂ ਤੋਂ, ਇਹ ਲੇਟ ਨਿਸਰੇ ਨੇ। ਦੇਖੋ ਇਹਨਾਂ ਨੂੰ ਵੀ ਫਲ ਪੂਰਾ ਫੁੱਲ ਪੈ ਰਿਹਾ। ਐਤਕੀ ਤੇਲਾ ਨਹੀਂ ਹੈਗਾ ਬਿਲਕੁਲ ਵੀ ਸਰ੍ਹੋਂ ਤੇ, ਜਿਹਦੇ ਕਰਕੇ ਵਧੀਆ ਹੋ ਰਹੀ ਹੈ ਨਾ, ਤੇਲਾ ਨਹੀਂ ਹੈਗਾ। ਦੇਖੋ ਕਿਆ ਸੋਹਣਾ ਫਲ ਪਿਆ।
ਪਿਛਲੇ ਸਾਲ ਮੈਂ ਰੇਲੀ ਸਰੋਂ ਲਈ ਸੀ ਰਾਜਸਥਾਨ ਵਾਲੀ, ਉਹੀ ਮੈਂ ਬਰਸਨ 'ਚ ਬੀਜੀ ਸੀ। ਮੈਂ ਕਹਿੰਦਾ ਕੁਛ ਰਿਜ਼ਲਟ ਆ ਸਰੋਂ ਦਾ, ਵਿੱਘਾ ਖੰਡ ਲਾਇਆ ਹੋਵੇ, ਮੈਂ ਕਹਿੰਦਾ ਬਹੁਤ ਵਧੀਆ ਉਹਦਾ ਵੀ ਰਿਜ਼ਲਟ ਯਾਰ। ਗਾਹਾਂ ਨੂੰ ਦੇਖਾਂਗੇ, ਲਾਵਾਂਗੇ ਵਿੱਘਾ ਤਾਂ ਘਰੇ ਖਾਣ ਨੂੰ। ਮੈਂ ਕੁਆਂਟਲ ਲੈਣੀ ਹੀ ਹੁੰਦਾ, ਚਲ ਇੰਨੀ ਕੁ ਹੋ ਜੂਗੀ ਘਰੇ ਖਾਣ ਦਾ, ਵਧੀਆ ਸਰਿਆ ਕਰੂ ਡੰਗਰਾਂ ਦਾ ਆਪਣਾ। ਐਤਕੀ ਨਿੰਬੂ ਨੂੰ ਬਹੁਤ ਫਲ ਪਿਆ ਹੋਇਆ, ਫੁੱਲ ਬਹੁਤ ਆਇਆ ਹੋਇਆ, ਕਈ ਸਾਲਾਂ ਬਾਅਦ ਇੰਨਾ ਫੁੱਲ ਆਇਆ ਇਹਨੂੰ। ਮੌਸਮ ਵਧੀਆ ਲਾ ਲਓ, ਕੁਛ ਲਾ ਲਓ, ਜਾਣੀ ਐਤਕੀ ਫਲ ਬਹੁਤ ਹੈ ਇਹਨੂੰ ਵੀ। ਸਾਈਜ਼ ਹੁੰਦਾ ਇਹਦਾ ਬਹੁਤ ਮੋਟਾ ਵੱਡਾ ਹੁੰਦਾ ਨਿੰਬੂ। ਆਹ ਦੇਖੋ ਬਣਨ ਲੱਗ ਗਿਆ ਫੁੱਲ ਤੋਂ।
ਸਾਨੂੰ ਕੋਈ ਇਹਦੀ ਪਰਵਾਹ ਨਹੀਂ ਹੈਗੀ, ਜਿੱਦਣ ਅਸੀਂ ਮਰਾਂਗੇ ਗਸੀ ਪਾ ਦੇਣਾ।
ਹੂੰ ਸਾਡੇ ਆਇਆ ਆਪਣਾ ਹੀ ਮੁੰਡਾ ਰਿਸ਼ਤੇਦਾਰ ਮਿਲਣ ਨੂੰ ਵੀ ਲਈਏ ਅੱਜ ਬਲੌਗ 'ਚ। ਮਿਲਣਾ ਸੀ, ਤੇਰੀ ਫੋਟੋ ਰਹਿ ਗਈ, ਲੈ ਤੇਰੀ ਕਰਾ ਦੇ, ਮੈਂ ਕਰ ਦਿੰਦਾ। ਚਲੋ ਚਲੋ ਚਲੋ, ਓਕੇ ਬਾਏ ਬਾਏ। ਹੂੰ ਲਓ ਜੀ, ਸ਼ਾਮ ਦਾ ਟਾਈਮ ਆ, ਬਹੁਤ ਸੋਹਣਾ ਵਿਊ ਆ। ਇੱਧਰੋਂ ਕੈਮਰੇ 'ਚ ਨਹੀਂ ਆ ਰਿਹਾ। ਇੱਧਰ ਅੱਜ ਪਹਾੜੀਆਂ ਤੱਕ ਦਿਖੀਆਂ ਨੇ, ਇੰਨੀ ਸਾਫ਼ ਸੀਗਾ ਮੌਸਮ। ਹੁਣ ਤਾਂ ਬੱਦਲਬਾਈ ਜੀ ਹੋ ਗਈ, ਪਹਿਲਾਂ ਇੱਧਰ ਆ ਪਹਾੜੀਆਂ ਦਿੰਦੀਆਂ ਸੀ ਐਨ ਆਹ ਏਰੀਏ ਦੇ ਵਿੱਚ, ਹੁਣ ਬੱਦਲਬਾਈ ਹੋ ਗਈ ਤੇ ਕੈਮਰੇ 'ਚ ਨਹੀਂ ਦਿਖ ਰਿਹਾ ਨਾ। ਬਹੁਤ ਸੋਹਣਾ ਵਿਊ ਆ, ਮੌਸਮ ਸਾਫ਼ ਆ ਬਿਲਕੁਲ। ਗੇੜਾ ਮਾਰਨ ਆਇਆ ਸੀ ਅੱਜ, ਪਾਰਟੀ ਤੇ ਜਾਣਾ ਇੱਕ। ਸਾਡੇ ਮੁੰਡਾ ਕਲੱਬ ਦਾ ਮੈਂਬਰ ਆ ਤੇ ਪਲੇਅਰ ਵੀ ਬਹੁਤ ਵਧੀਆ ਰਿਹਾ ਆਪਦੇ ਟਾਈਮ ਦਾ, ਹੁਣ ਵੀ ਖੇਡਦਾ, ਚਲੋ ਹੁਣ ਜਾਣੀ ਸੀਨੀਅਰ ਹੋ ਗਿਆ। ਉਹਦੇ ਮੈਰਿਜ ਦੀ ਅੱਜ ਪਾਰਟੀ ਆ ਸ਼ਾਮ ਦੀ ਅੱਜ। ਮੈਂ ਕਿਹਾ ਸ਼ਾਮ ਨੂੰ ਤਾਂ ਮੋਟਰ ਤੇ ਗੇੜਾ ਲੱਗਣਾ ਨਹੀਂ, ਫਿਰ ਉੱਧਰ ਜਾਣਾ। ਹੁਣ ਮਾਰ ਚੱਲੀਏ ਗੇੜਾ। ਵੀਡੀਓ ਵੀ ਫਿਰ ਆਪਣੀ ਅੱਠ ਦਸ ਮਿੰਟ ਦੀ ਕਰਨੀ ਹੁੰਦੀ ਆ ਪੂਰੀ। ਨਹੀਂ ਇੱਧਰ ਤਾਂ ਅੱਜ ਕਮਾਲ ਹੋ ਗਈ ਜਿਹੜੀਆਂ ਪਹਾੜੀਆਂ ਦਿਖੀਆਂ, ਇੰਨਾ ਜਾਣੀ ਮੌਸਮ ਸਾਫ਼ ਹੈ, ਕਦੇ ਹੀ ਦਿੰਦੀਆਂ ਨੇ। ਕਈ ਸਾਲ ਪਹਿਲਾਂ ਵੀ ਦਿਖੀਆਂ ਸੀ ਇਹ, ਇੱਕ ਨੇ ਮੀਂਹ ਪੈ ਕੇ ਮੌਸਮ ਸਾਫ਼ ਹੋਇਆ ਸੀ ਉਦੋਂ ਦਿਖੀਆਂ ਸੀ, ਅੱਜ ਵੀ ਉੱਦਾਂ ਹੀ ਮੌਸਮ ਸੀਗਾ, ਕੋਈ ਪੋਲਿਊਸ਼ਨ ਨਹੀਂ, ਕੁਛ ਨਹੀਂ, ਸਾਫ਼ ਪਿਆ ਮੌਸਮ ਬਿਲਕੁਲ।
ਸ਼ਾਮ ਦੀ ਪਾਰਟੀ ਆ, ਫਿਰ ਪਾਰਟੀ ਤੇ ਜਾਵਾਂਗੇ। ਮੈਂ ਚਲ ਘੁੰਮ ਆਈਏ ਮੋਟਰ ਤੇ। ਪੱਛੋਂ ਚੱਲਦੀ ਆ ਸਵੇਰ ਦੀ ਪੂਰੀ ਠੰਡੀ ਠੰਡੀ, ਵਧੀਆ ਹਵਾ ਹੁੰਦੀ ਆ ਇਹ ਫਸਲਾਂ ਨੂੰ ਵੀ ਤੇ ਇਨਸਾਨਾਂ ਨੂੰ ਵੀ। ਜਦੋਂ ਪੁਰਾ ਚੱਲਦਾ ਉਹਦੇ ਚ ਸਭ ਕੁਝ ਮੁਰਝਾਇਆ ਰਹਿੰਦਾ, ਪੱਛੋਂ ਚ ਸਾਰਾ ਕੁਝ ਖਿੜਿਆ ਰਹਿੰਦਾ। ਅੱਜ ਪੱਛੋਂ ਦੀ ਹਵਾ ਬਹੁਤ ਸੋਹਣੀ। ਲਓ ਵੀ ਸਾਡੇ ਵਿੱਕੇ ਦੇ ਵਿਆਹ ਦੀ ਪਾਰਟੀ ਚੱਲਦੀ ਆ। ਸਾਰੇ ਪਲੇਅਰ ਬੈਠੇ ਨੇ, ਨਵੇਂ ਵੀ ਤੇ ਨਾਲੇ ਪੁਰਾਣੇ।
ਪੜ ਲਾ ਤੈਨੂੰ
ਹੂੰ
ਆ ਦੇਖ ਓਏ, ਇਹਨੂੰ ਮੈਂ ਯਾਦ ਕੀਤਾ ਤੇਰਾ ਆ ਚੱਲ। ਮੈਂ ਤਾਂ ਹੁਣ ਦੇਖਿਆ ਇਹਨੂੰ ਅੰਗਰੇਜ਼ ਕੱਦਾ ਯਾਦ ਕਰਦਾ। ਅੰਗਰੇਜ਼ ਨੂੰ ਹੋਰ ਅੰਗਰੇਜ਼ ਤਾਂ ਮੈਨੂੰ ਉਹੀ ਹਾਲ ਮਿਲਿਆ। ਮੈਂ ਕੱਦਾ ਦੇਖਦਾ, ਮੈਂ ਆਈ ਨਹੀਂ ਹੈਗਾ, ਇਹਨੂੰ ਸਪੈਸ਼ਲ ਲੱਗਿਆ ਦੋ ਸੱਦ ਕੇ ਕਹਿ ਤੈਨੂੰ। ਆ ਦੇਖ, ਆ ਜਿਹੜੀਆਂ ਪਿੱਛੇ ਲਿਖੀਆਂ ਨਾ, ਜਨਰਲ ਡਿਊਟੀ ਜਿੱਥੇ ਮਰਜ਼ੀ ਲੱਗ।
ਉਹਨੇ ਵੀ ਆ ਜਾਣਾ।
ਟੈਕਨੀਕਲ ਕਲਰਕ ਮਤਲਬ ਵੀ ਮਕੈਨਿਕ ਦਾ ਕੰਮ, ਮਕੈਨੀਕਲ ਦਾ ਕੰਮ।
ਵਿੱਕੇ ਦੇ ਵਿਆਹ ਦੀ ਪਾਰਟੀ ਆ ਜੀ। ਲਓ ਸਾਰੇ ਕਰ ਰਹੇ ਨੇ ਇੰਜੋਏ, ਬੱਚੇ ਵੀ ਵੱਡੇ ਵੀ ਸਾਰੇ। ਪਲੇਅਰ ਵੀ ਆ ਇਹ ਸਾਡੇ ਕਲੱਬ ਦਾ ਮੈਂਬਰ ਵੀ ਆ, ਸੀਨੀਅਰ ਪਲੇਅਰ ਆ।
ਨਿਬੇੜ ਗਈ ਆ, ਦੂਆ ਭਾਗ ਚੱਲ ਪਿਆ ਗਿਆ।
ਹਾਂ ਮਾਰੇ ਪਾਲ ਖੜਾ ਬਈ, ਸਭ ਤੋਂ ਸੀਨੀਅਰ ਪਲੇਅਰ ਪਾਲ। ਪਾਲ ਇੱਧਰ ਦੇਖੀ ਬਾਈ। ਹਾਂ ਆ ਚੱਕ, ਵਿੱਕੀ ਦੇ ਵਿਆਹ ਦੀ ਪੂਰਾ ਇੰਜੋਏ ਕਰ ਰਿਹਾ। ਆ ਨਵੀਂ ਪਨੀਰੀ ਆ, ਇਹ ਬਿਨਾਂ ਪੈਗ ਵਾਲੀ ਆ, ਇਹ ਕੋਲਡ ਡਰਿੰਕ ਵਾਲੀ ਆ। ਦੇਖ ਫੈਂਟਾ ਕੋਕ ਇਹ ਖਿੱਚ ਰਹੇ ਨੇ। ਇੱਕ ਉਹ ਉਧਰ ਬਾਹਰ ਖੜੇ ਉਹ ਪੋਜ ਬਣਾ ਰਹੇ ਨੇ, ਉਹ ਵੀ ਨਵੀਂ ਪਨੀਰੀ ਆ। ਉਹ ਥੋੜੀ ਜਿਹੀ ਇਹਨਾਂ ਤੋਂ ਸੀਨੀਅਰ ਹੋ ਗਈ। ਹੂੰ ਦੇਖਿਓ ਸਾਰੇ ਜਾਣੇ ਕੱਲ ਨੂੰ।
ਇਹ ਬਲੌਗ ਬਣਦਾ।
ਮਿੰਟੂ ਤੋਤੀ। ਹਾਂ ਹਾਂਜੀ, ਆ ਸਾਡਾ ਜੈਲ ਤੇ ਨੰਨੂ ਯੂਕੇ ਵਾਲਾ, ਨੰਨੂ ਯੂਕੇ ਵਾਲਾ, ਹਾਂ ਯੂਕੇ ਵਾਲਾ ਭਤੀਜ। ਹਾਂ ਆ ਗਿਆ ਈਸੜੂ ਦੀ ਟੀਮ ਦਾ ਸਪਾਂਸਰ ਨੰਨੂ ਯੂਕੇ।
ਹਾਂ, ਸਹੀ ਗੱਲ ਆ ਬਾਈ, ਸਹੀ ਗੱਲ ਆ, ਸਹੀ ਗੱਲ ਆ ਬਾਈ।